ਨਗਰ ਕੌਂਸਲ ਫਾਜ਼ਿਲਕਾ ਦੀ ਇੱਕ ਮਹੀਨਾਵਾਰ ਅਹਿਮ ਮੀਟਿੰਗ ਹੋਈ, ਜੋ ਕਿ ਮੀਟਿੰਗ ਹੰਗਾਮਾਪੂਰਨ ਰਹੀ। ਇੱਥੇ ਕੌਂਸਲਰਾਂ ਵੱਲੋਂ ਕਿਹਾ ਗਿਆ ਕਿ ਅੱਜ ਤੋਂ ਲਗਭਗ ਛੇ ਤੋਂ ਅੱਠ ਮਹੀਨੇ ਪਹਿਲਾਂ ਪੱਚੀ ਪੱਚੀ ਲੱਖ ਰੁਪਏ ਦੇ ਹਰ ਵਾਰਡ ਦੇ ਲਾਏ ਗਏ ਟੈਂਡਰਾਂ ਦਾ ਕੰਮ ਸ਼ੁਰੂ ਨਹੀਂ ਕੀਤਾ ਗਿਆ। ਅਫਸਰਸ਼ਾਹੀ ਵੱਲੋਂ ਆਵਦੀ ਮਰਜ਼ੀ ਨਾਲ ਕੰਮ ਕੀਤੇ ਜਾਂਦੇ ਹਨ, ਕੌਂਸਲਰਾਂ ਦੀ ਸੁਣਵਾਈ ਨਹੀਂ ਕੀਤੀ ਜਾਂਦੀ, ਜਿਸ ਕਰਕੇ ਕੌਂਸਲਰਾਂ ਵਿੱਚ ਰੋਸ ਪਾਇਆ ਗਿਆ ਤੇ ਕਿਹਾ ਗਿਆ ਕਿ ਅਧਿਕਾਰੀ ਮਿਲੀ ਭਗਤ ਕਰਕੇ ਕੰਮ ਕਰਾ ਰਹੇ ਹਨ। ਜਦ ਤੱਕ ਇਹ ਅਧਿਕਾਰੀ ਨਜਾਇਜ਼ ਕਬਜ਼ੇ ਬੰਦ ਨਹੀਂ ਕਰਾਉਂਦੇ, ਮੀਟਿੰਗ ਦੇ ਹੋਰ ਏਜੰਡੇ ਪਾਸ ਨਹੀਂ ਕੀਤੇ ਜਾਣਗੇ। ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ ਰਹੋ।
ਮੀਟਿੰਗ ਸੀ, ਬੜਾ ਸ਼ੋਰ ਸ਼ਰਾਬਾ ਸੀ, ਕੀ ਰੌਲਾ ਜੀ?
ਦੇਖੋ, ਸ਼ੋਰ ਸ਼ਰਾਬਾ ਹੋਣਾ ਇੱਕ ਜਾਇਜ਼ ਜਿਹੀ ਗੱਲ ਹੈ, ਕਿਉਂਕਿ ਆਲਮੋਸਟ ਸਾਢੇ ਚਾਰ ਸਾਲ ਸਾਡੇ ਟਰਮ ਟੱਪ ਚੁੱਕੇ ਨੇ ਤੇ ਸ- ਪਿੱਛੇ ਕੋਈ ਛੇ ਮਹੀਨੇ ਦਾ ਕਾਰਜਕਾਲ ਰਹਿ ਗਿਆ। ਜੋ ਡਿਵੈਲਪਮੈਂਟ ਦੇ ਕੰਮ ਪੈਂਡਿੰਗ ਪਏ ਨੇ, ਉਹਨਾਂ ਬਾਰੇ ਹੀ ਅੱਜ ਮੇਨ ਚਰਚਾ ਕੀਤੀ ਗਈ ਕਿ ਪੈਂਡਿੰਗ ਕੰਮ ਕਦੋਂ ਹੋਣਗੇ ਤੇ ਕਿਵੇਂ ਹੋਣਗੇ।
ਕੀ ਸਾਢੇ ਚਾਰ ਸਾਲਾਂ 'ਚ ਨਹੀਂ ਹੋਏ ਕੰਮ?
ਜੇ ਬਿਲਕੁਲ ਨਹੀਂ ਹੋਏ, ਜਿਹੜੇ ਕੰਮ ਜਿਹੜੇ ਪ- ਪਹਿਲੇ ਦਿਨ ਤੋਂ ਪ- ਪ- ਰਹਿੰਦੇ ਸੀ, ਉਹ ਅੱਜ ਵੀ ਰਹਿੰਦੇ ਨੇ। ਕਿ ਕਿਉਂ ਨਹੀਂ ਹੋ ਰਹੇ? ਜੇ ਵਾਰ-ਵਾਰ ਜੇ ਐਸਟੀਮੇਟ ਬਣ ਜਾਂਦੇ ਨੇ, ਟੈਂਡਰ ਲਗਾਏ ਜਾਂਦੇ ਨੇ, ਤੇ ਕੰਮ ਨੂੰ ਵਰਕ ਆਰਡਰ ਕਿਉਂ ਨਹੀਂ ਦਿੱਤਾ ਜਾਂਦਾ?
ਸ਼ੋਰ ਸ਼ਰਾਬੇ ਦੇ ਬਾਅਦ ਵੀ ਕੰਮ ਉੱਥੇ ਖੜਾ ਹੈ।
ਦੇਖੋ, ਸ਼ੋਰ ਸ਼ਰਾਬੇ ਤੋਂ ਬਾਅਦ ਅਸੀਂ ਤਾਂ ਅੱਜ ਮੀਟਿੰਗ ਦੇ ਇੱਕ ਤਰ੍ਹਾਂ ਦਾ ਬਾਈਕਾਟ ਹੀ ਆਪਾਂ ਸ਼ਬਦ ਕਵਾਂਗੇ, ਬਾਈਕਾਟ। ਕੰਮ ਅਸੀਂ ਹਾਜ਼ਰੀ ਤਾਂ ਜ਼ਰੂਰ ਲੱਗੀ ਏ, ਪਰ ਅਸੀਂ ਜਿੰਨੇ ਵੀ ਏਜੰਡੇ ਦੇ ਵਿੱਚ ਮਤੇ ਪੈ ਕੇ ਆਏ ਸੀ, ਅਸੀਂ ਸਿਰਫ ਤੇ ਸਿਰਫ ਜਿਹੜੇ ਨੇ ਸਰਕਾਰੀ ਏਜੰਡੇ ਨੇ, ਜਿਨ੍ਹਾਂ ਵਿੱਚ ਸਰਕਾਰ ਨੂੰ ਜ਼ਰੂਰਤ ਹੈ, ਉਹਨਾਂ ਏਜੰਡੇ ਨੂੰ ਪਾਸ ਕੀਤਾ ਗਿਆ। ਬਾਕੀ ਡਿਵੈਲਪਮੈਂਟ ਦੇ ਸਾਰੇ ਕੰਮ ਅਸੀਂ ਉਦੋਂ ਤੱਕ ਰੋਕ ਦਿੱਤੇ ਗਏ ਨੇ ਜਦੋਂ ਤੱਕ ਤੁਸੀਂ ਪਿਛਲੇ ਏਜੰਡੇ ਦੇ ਜੇ ਟੈਂਡਰ ਹੋਏ ਨੇ ਉਹ ਪਾਸ ਨਹੀਂ ਕਰੋਗੇ ਤਾਂ।
ਕਾਰਨ ਕੀ ਹੈ ਵੀ ਕਿਉਂ ਨਹੀਂ ਹੋ ਰਿਹਾ ਕੰਮ?
ਦੇਖੋ, ਕਾਰਨ ਤੇ ਐਮਈ ਦੱਸ ਸਕਦੇ ਜੀ। ਐਮਈ ਦਾ ਕੰਮ ਹੈ, ਸਾਡਾ ਕੰਮ ਹੁੰਦਾ ਮੀਟਿੰਗ 'ਚ ਮਤਾ ਪਾ ਕੇ ਉਸ ਤੋਂ ਬਾਅਦ ਟੈਂਡਰ ਲਗਵਾਉਣਾ, ਐਸਟੀਮੇਟ ਬਣਾਉਣਾ। ਟੈਂਡਰ ਕਿਉਂ ਨਹੀਂ ਲਗਵਾਇਆ ਗਿਆ, ਟੈਂਡਰ ਨੂੰ ਕਿਉਂ ਪਾਸ ਨਹੀਂ ਕੀਤਾ ਗਿਆ, ਕਿਉਂ ਓਪਨ ਕੀਤੇ ਗਏ, ਇਹਦਾ ਜਵਾਬ ਦੇਈ ਤਾਂ ਏਐਮਆਈ ਤੇ ਈਓ ਦੇਣੇ ਨੇ।
ਨਹੀਂ, ਹੁਣ ਅੱਜ ਤੁਹਾਨੂੰ ਕੋਈ ਜਵਾਬ ਨਹੀਂ ਦਿੱਤਾ ਗਿਆ ਉਹਨਾਂ ਵੱਲੋਂ।
ਦੇਖੋ, ਇਹ ਕਹਿ ਰਹੇ ਨੇ ਵੀ ਸਾਨੂੰ ਪੰਦਰਾਂ ਦਿਨ ਦਾ ਟਾਈਮ ਦਿਓ। ਅਸੀਂ ਪੰਦਰਾਂ ਦਿਨ ਤੱਕ ਇਸ ਕਿਹਾ ਤਾਂ ਜੇ ਪੰਦਰਾਂ ਦਿਨ ਤੱਕ ਤੁਸੀਂ ਨਹੀਂ ਕਰੋਗੇ ਤਾਂ ਅਸੀਂ ਉਸ ਤੋਂ ਬਾਅਦ ਜਿਹੜੀ ਮੀਟਿੰਗ ਨੇ ਦੁਬਾਰਾ ਕਰਾਂਗੇ ਤੇ ਇਸ ਆਦਾ ਜੋ ਡਿਵੈਲਪਮੈਂਟ ਦੇ ਕੰਮ ਨੂੰ ਪੂਰਾ ਕਰਾਵਾਂਗੇ।
ਕਿੰਨੇ ਕੁ ਮਤੇ ਆ ਜਿਹੜੇ ਤੁਹਾਡੇ ਸੀਗੇ, ਜਿਹੜੇ ਤੁਸੀਂ ਕਹਿ ਰਹੇ ਹੋ ਕਿ ਸਰਕਾਰੀ ਹੋਏ ਨੇ, ਜਿਹੜੇ ਨਹੀਂ ਹੋਏ?
ਜਿਹੜੇ
ਜਿਹੜੇ ਤੁਸੀਂ ਕਹਿ ਰਹੇ ਹੋ ਕਿ ਸਰਕਾਰੀ ਮਤਿਆਂ ਤੇ ਹੀ ਕੰਮ ਗੱਲਬਾਤ ਹੋਈ ਹੈ, ਪ੍ਰਾਈਵੇਟ ਕਿੰਨੇ ਕੁ ਨੇ?
ਦੇਖੋ, ਜੋ ਵੀ ਇਹਨਾਂ ਨੇ ਗਲੀਆਂ ਵਾਸਤੇ ਜਾਂ ਫਿਰ ਕੋਈ ਸੜਕ ਵਾਸਤੇ ਟੈਂਡਰ ਪਾਤਾ ਜਿਹਦੀ ਕੋਈ ਜ਼ਰੂਰਤ ਅਸੀਂ ਨਹੀਂ ਸਮਝਦੇ ਸੀ, ਪਾਰਕਾਂ ਦੇ ਡਿਵੈਲਪਮੈਂਟ ਕਿਸ ਵਾਸਤੇ, ਜਦੋਂ ਕਿ ਜਿਹੜੇ ਮੂਲ ਕੰਮ ਨੇ, ਜੇ ਵਾਰਡਾਂ ਵਿੱਚ ਸੜਕਾਂ ਹੀ ਨਹੀਂ ਬਣੀਆਂ, ਜੇ ਵਾਰਡਾਂ ਵਿੱਚ ਲਾਈਟਾਂ ਹੀ ਨਹੀਂ ਹੈਗੀਆਂ, ਜੇ ਸੀਵਰ ਦੀ ਪ੍ਰੋਬਲਮ ਹੈਗੀ ਉਹ ਨਹੀਂ ਹੈਗਾ, ਤਾਂ ਬਾਕੀ ਡਿਵੈਲਪਮੈਂਟ ਅਸੀਂ ਕੀ ਕਰਨਾ ਕਰਕੇ?
ਮਤਲਬ ਗੈਰ ਲੋੜੀਂਦੇ ਮਤੇ ਨੇ ਤੁਹਾਡੇ ਕਹਿਣ ਦਾ ਮਤਲਬ ਜਿਹੜੇ ਪਾਸ ਹੋਏ ਨੇ।
ਬਿਲਕੁਲ ਉਹ ਬਿਲਕੁਲ ਉਹ ਗੈਰ ਲੋੜੀਂਦੇ ਨੇ, ਸਾਨੂੰ ਪੁੱਛ ਕੇ ਨਹੀਂ ਪਾਏ ਗਏ, ਐਮਆਈ ਨੇ ਆਵਦੇ ਦਿਮਾਗ ਨਾਲ ਪਾਏ ਨੇ, ਜਦ ਕਿ ਜ਼ਰੂਰਤ ਐਮਸੀਆਂ ਦੀ ਹੈ, ਐਮਸੀਆਂ ਨੂੰ ਪੁੱਛ ਕੇ ਪਾਣੇ ਚਾਹੀਦੇ ਸੀਗੇ।
ਤੇ ਐਮਸੀਆਂ ਦੀ ਸਰਕਾਰ ਜਦ ਅਫਸਰਾਂ ਨਾਲ ਹੀ ਨਹੀਂ ਬਣਦੀ ਤੇ ਫਿਰ ਮੀਟਿੰਗ ਦਾ ਕੀ ਫਾਇਦਾ?
ਅਸੀਂ ਤਾਂ ਪਹਿਲੇ ਕਿਹਾ ਅਸੀਂ ਮੀਟਿੰਗ 'ਚ ਨਹੀਂ ਬੈਠਣਾ ਚਾਹੁੰਦੇ, ਪਰ ਇਹਨਾਂ ਨੇ ਇਹ ਕਮਿਟਮੈਂਟ ਕੀਤੀ, ਚਲੋ ਤੁਸੀਂ ਮੀਟਿੰਗ 'ਚ ਬੈਠੋ, ਜੋ ਤੁਹਾਡਾ ਇਤਰਾਜ਼ ਹੈ ਮੀਟਿੰਗ 'ਚ ਦੱਸੋ।
ਠੀਕ। ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਮੀਟਿੰਗ ਬਾਰੇ ਜੀ?
ਦੇਖੋ ਜੀ, ਅੱਜ ਦੀ ਮੀਟਿੰਗ ਜਿਹੜੀ ਹੋਈ ਹੈ, ਕੋਈ ਵਧੀਆ ਉਹਨੂੰ ਨਹੀਂ ਕਹਿ ਸਕਦੇ, ਕਿਉਂਕਿ ਇੱਥੇ ਲਗਾਤਾਰ ਜੋ ਐਮਈ ਸਾਹਿਬ, ਈਓ ਸਾਹਿਬ ਔਰ ਕਈ ਜਿਹੜੀਆਂ ਕਮੀਆਂ ਪ੍ਰਧਾਨ ਜੀ ਦੇ ਵਿੱਚ ਵੀ ਰਹੀਆਂ, ਜਿਹਦੇ ਕਰਕੇ ਇਹਨਾਂ ਨੇ ਆ ਜਿਹੜਾ ਅਖਬਾਰ ਦੇ ਵਿੱਚ ਸਪਸ਼ਟ ਤੌਰ ਤੇ ਹੁਣ ਪ੍ਰਧਾਨ ਜੀ ਨੇ ਆਪ ਹੀ ਮੰਨਿਆ ਹੈ ਕਿ ਜਿਹੜੇ ਕੰਮ ਹੈਗੇ ਉਹ ਸ਼ਹਿਰ ਦੇ ਵਿੱਚ ਸੀਵਰੇਜ ਦਾ ਬੜਾ ਬੁਰਾ ਹਾਲ ਹੈ। ਆ ਆ ਮਤੇ ਦੇ ਵਿੱਚ ਵੀ ਆਇਆ। ਅਸੀਂ ਪਿਛਲੇ ਦੋ ਤਿੰਨ ਸਾਲਾਂ ਤੋਂ ਲਗਾਤਾਰ ਇਸ ਗੱਲ ਦੀ ਬੇਨਤੀ ਕਰ ਰਹੇ ਹਾਂ ਕਿ ਸ਼ਹਿਰ ਵਿੱਚ
ਅੱਜ ਕੀ ਹੋਇਆ ਅੱਜ?
ਅੱਜ ਇਹ ਹੈ ਵੀ ਪਹਿਲਾਂ ਤਾਂ ਕਾਫੀ ਜਿਹੜੇ ਐਮਸੀ ਸਾਡੇ, ਉਹਨਾਂ ਨੇ ਇਹ ਗੱਲ ਕਹੀ ਸੀ ਵੀ ਅਸੀਂ ਜਿਹੜਾ ਇਹ- ਇਹ- ਇਹਨਾਂ ਮੀਟਿੰਗ ਅੱਜ ਦੀ ਕੈਂਸਲ ਕਰਨ ਬਾਰੇ ਹੋਈ ਸੀ। ਬਾਅਦ ਇਹ ਲੰਬੀ ਵਿਚਾਰ ਚਰਚਾ ਤੋਂ ਬਾਅਦ ਕੁਝ ਗੱਲ ਤੇ ਸਹਿਮਤੀ ਬਣੀ ਕਿ ਜਿਹੜੀਆਂ ਸਰਕਾਰੀ ਸਿਰਫ ਸਰਕਾਰੀ ਮਤੇ ਹੈ, ਉਹਨਾਂ ਨੂੰ ਪਾਸ ਕਰਨ ਦਾ ਹੋਇਆ। ਜਿਹੜੇ ਬਾਕੀ ਜਿੰਨੇ ਵੀ ਮਤੇ, ਕੋਈ ਪਾਰਕਾਂ ਦਾ ਮਤਾ ਪਾਤਾ, ਇੱਕ ਪਾਸੇ ਸਾਰਾ ਸ਼ਹਿਰ ਸੀਵਰੇਜ ਕਰਕੇ ਡੁੱਬਿਆ ਪਿਆ ਹੈ, ਬੁਰੀ ਹਾਲਾਤ ਹੈ ਸੜਕਾਂ ਦੀ, ਤੇ ਦੂਜੇ ਪਾਸੇ ਨਵੇਂ ਨਵੇਂ ਮਤੇ ਲਿਆ ਕੇ ਨਗਰ ਕੌਂਸਲ ਦਾ ਜਿਹੜਾ ਪੈਸਾ ਹੈ ਉਹਨੂੰ ਨਜਾਇਜ਼ ਤੌਰ ਤੇ ਵੇਸਟ ਕਰਦੇ ਹੈ। ਇਸ ਕਰਕੇ ਜਿਹੜੇ ਇਹ ਇਹ ਮਤੇ ਜਿਹੜੇ ਹੈ, ਉਹ ਸਾਰੇ ਲਗਭਗ ਮਤੇ ਉਹ ਕੈਂਸਲ ਕਰਾਏ ਗਏ ਹੈ। ਅਸੀਂ ਧਿਆਨ ਵਿੱਚ ਵੀ ਲਿਆਂਦਾ, ਲਿਖਤੀ ਵੀ ਲਿਆਂਦਾ ਕਿ ਨਗਰ ਕੌਂਸਲ ਦੀ ਜਿਹੜੀ ਜ਼ਮੀਨ ਹੈ, ਉਹਦੇ ਉੱਤੇ ਇੱਕ ਕਲੋਨੀ, ਜਿਹੜਾ ਕਲੋਨਾਈਜ਼ਰ ਉਹਦੇ ਵੱਲੋਂ ਇਹ ਦੀਵਾਰ ਤੋੜ ਕੇ ਨਗਰ ਕੌਂਸਲ ਦੀ, ਉਹਦੇ ਉੱਤੇ ਸੜਕ ਦੇ ਉੱਤੇ ਕਾਫੀ ਚੌੜੀ ਸੜਕ ਬਣਾ ਕੇ ਉਹਨੇ ਆਪਣੇ ਆਪ ਮਿੱਟੀ ਪਾ ਲਈ ਗਈ। ਔਰ ਇਹਦੇ ਵਿੱਚ ਇੱਕ ਸਾਨੂੰ ਗੱਲ ਦਾ ਇਤਰਾਜ਼ ਵੀ ਹੈ ਕਿ ਪ੍ਰਧਾਨ ਜੀ ਨੂੰ ਉਹਦੇ ਵਿੱਚ ਐਮਰਜੈਂਸੀ ਹਾਊਸ ਦੀ ਮੀਟਿੰਗ ਬੁਲਾਉਣੀ ਚਾਹੀਦੀ ਸੀ। ਇਹਨਾਂ ਨੇ ਆਪਦੇ ਤੌਰ ਤੇ ਲੈਟਰ ਤਾਂ ਕੱਢਤੇ, ਪਰ ਲੈਟਰ ਕੱਢਣ ਕਰਕੇ ਜੇ ਰੋਲਾ ਪੈ ਗਿਆ ਤੇ ਅਸੀਂ ਕਹਿ ਦਿਆਂਗੇ ਵੀ ਆਹ ਲੈਟਰ ਕੱਢੇ ਹੈ, ਨਹੀਂ ਤਾਂ ਫਿਰ ਨਹੀਂ। ਅਸਲ ਹਾਊਸ ਜਿਹੜਾ ਹੈ, ਉਹਨਾਂ ਦੀ ਮੀਟਿੰਗ ਐਮਰਜੈਂਸੀ ਬੁਲਾ ਕੇ ਉਹਦੇ ਤੇ ਕਾਰਵਾਈ ਕਰਾਉਣ ਦਾ ਬਣਦਾ ਨਾਲ ਦੀ ਨਾਲ ਫੌਰੀ। ਸੈਣੀਆਂ ਰੋਡ ਤੇ ਮੈਡੀਕਲ ਦੀ ਦੁਕਾਨ ਬਣੀ ਹੈ, ਇਹਨਾਂ ਨੇ ਉਦੋਂ ਵੀ ਇਸ ਗੱਲ ਦਾ ਕਿਹਾ, ਅਸੀਂ ਉਦੋਂ ਵੀ ਇਹ ਇਤਰਾਜ਼ ਉਠਾਇਆ ਸੀ ਵੀ ਨਗਰ ਕੌਂਸਲ ਦੀ ਜਗ੍ਹਾ ਤੇ ਕਬਜ਼ੇ ਹੋ ਰਹੇ ਆ, ਦੁਕਾਨਾਂ ਬਣ ਰਹੀਆਂ, ਇਹਨਾਂ ਨੇ ਅੱਜ ਤੱਕ ਨਹੀਂ ਕੀਤਾ, ਮੈਡੀਕਲ ਦੀ ਦੁਕਾਨ ਚੱਲ ਰਹੀ ਹੈ। ਔਰ ਮੈਂ ਸਮਝਦਾ ਕਿ ਇਹਨਾਂ ਦੀ ਇਹਨਾਂ ਦੇ ਜਿਹੜੇ ਈਓ ਤੇ ਐਮਈ ਸਾਹਿਬ ਹੈ, ਉਹਨਾਂ ਦਾ ਕੋਈ ਇੱਥੇ ਵਧੀਆ ਜਿਹੜਾ ਕੰਮ ਕਰਨ ਦਾ ਤਰੀਕਾ ਨਹੀਂ ਹੈ, ਜਿਸ ਕਰਕੇ ਸ਼ਹਿਰ ਸਾਰਾ ਸੀਵਰੇਜ ਵਿੱਚ, ਗੰਦਗੀ ਦੇ ਵਿੱਚ ਸਾਰਾ ਸ਼ਹਿਰ ਡੁੱਬਿਆ ਪਿਆ ਹੈ ਔਰ ਇਹਨਾਂ ਦੇ ਜਿਹੜਾ ਕੰਮ ਕਰਨ ਦਾ ਕੋਈ ਵਧੀਆ ਜਿਹੜਾ ਉਹ ਨਹੀਂ।
Thank you.
House the meeting ਸੀ, ਜਿਸ ਦੇ ਵਿੱਚ ਮੀਟਿੰਗ ਦੇ ਨਾਲ ਨਾਲ ਅੱਜ ਅਹ, ਸ਼ਹਿਰ ਦੇ ਵਿੱਚ ਜਿਹੜੇ ਵਿਕਾਸ ਦੇ ਕੰਮ ਰੁਕੇ ਹੋਏ ਹੈ ਜਾਂ ਜਿਹੜੇ ਕੰਮ ਕਾਫੀ ਟਾਈਮ ਤੋਂ ਨਹੀਂ ਹੋ ਰਹੇ, ਉਹਦੇ ਬਾਰੇ ਸਾਰੇ ਹੀ ਮੈਂਬਰਾਂ ਨੇ ਆਪਣੇ ਜਿਹੜੇ ਵਿਚਾਰ ਮੀਟਿੰਗ ਦੇ ਵਿੱਚ ਰੱਖੇ ਹੈ। ਜਿਹੜੇ ਜਿੱਥੋਂ ਤੱਕ ਮਤਿਆਂ ਦੀ ਗੱਲ ਹੈ, ਮਤਿਆਂ ਦੇ ਵਿੱਚ ਕੁਝ ਮਤੇ ਜਿਹੜੇ ਪੈਂਡਿੰਗ ਕਰਕੇ ਬਾਕੀ ਜਿਹੜੇ ਮਤੇ ਹੈ ਸਰਬਸੰਮਤੀ ਦੇ ਨਾਲ ਪ੍ਰਵਾਨ ਕੀਤੇ ਗਏ ਹੈ। ਔਰ ਸਭ ਤੋਂ ਜਿਹੜਾ ਮੇਨ ਮਤਾ ਹੈ, ਜਿਹੜੀ ਸਾਡੀ ਡੈੱਡ ਹਾਊਸ ਰੋਡ ਹੈ ਔਰ ਗਊਸ਼ਾਲਾ ਲਿੰਕ ਰੋਡ ਹੈ, ਜਿਹੜੀ ਕਿ ਮਾਰਕੀਟ ਕਮੇਟੀ ਦੇ ਅੰਡਰ ਆਉਂਦੀ ਸੀ, ਉਹ ਜਿਹੜੀ ਹੈ ਅੱਜ ਨਗਰ ਕੌਂਸਲ ਨੇ ਅਡਾਪਟ ਕਰਨ ਦਾ ਮਤਾ ਪਾਸ ਕੀਤਾ ਹੈ। ਸਰਕਾਰ ਦੀ ਪ੍ਰਵਾਨਗੀ ਆਉਣ ਤੋਂ ਬਾਅਦ ਅਸੀਂ ਉਹਦੇ ਤੇ ਅਹ, ਜਿਹੜੀ ਅਸੀਂ ਉਹਦੀ ਡਿਵੈਲਪਮੈਂਟ ਕਰਾਵਾਂਗੇ। ਇਸ ਦੇ ਨਾਲ ਨਾਲ ਅਸੀਂ ਅੱਜ ਇਹ ਵੀ ਗੱਲ ਕੀਤੀ ਹੈ ਕਿ ਜਿਹੜੇ ਦੋ ਸੜਕਾਂ ਮੰਡੀਕਰਨ ਬੋਰਡ ਨੇ ਸਾਨੂੰ ਅ, ਸਾਡੇ ਹਵਾਲੇ ਕੀਤੀਆਂ ਜਾਂ ਅਸੀਂ ਅੱਜ ਮ- ਪ੍ਰਵਾਨਗੀ ਦਿੱਤੀ ਹੈ, ਅਸੀਂ ਚਾਹੁੰਦੇ ਹਾਂ ਕਿ ਬਾਕੀ ਸੜਕਾਂ ਜਿਹੜੀਆਂ ਮੰਡੀਕਰਨ ਬੋਰਡ ਦੇ ਅੰਡਰ ਨੇ ਔਰ ਮਿਊਨਿਸਪਲ ਲਿਮਟ ਦੇ ਅੰਦਰ ਆਉਂਦੀਆਂ ਨੇ, ਉਹ ਵੀ ਸਾਨੂੰ ਜਿਹੜੀਆਂ ਦਿੱਤੀਆਂ ਜਾਣ ਤਾਂ ਕਿ ਅਸੀਂ ਉਹਨਾਂ ਉਹਨਾਂ ਦੀ ਡਿਵੈਲਪਮੈਂਟ ਕਰਾ ਕੇ ਸ਼ਹਿਰ ਵਾਸੀਆਂ ਨੂੰ ਹੋਰ ਸਹੂਲਤ ਦੇ ਸਕੀਏ। ਜਿੱਥੋਂ ਤੱਕ ਵੇ- ਵਾਰਡ ਦੇ ਵਿ- ਵਿਕਾਸ ਦੇ, ਸ਼ਹਿਰ ਦੇ ਵਿਕਾਸ ਦੇ ਕੰਮਾਂ ਦੀ ਗੱਲ ਸੀ, ਉਹਦੇ ਤੇ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਸਾਰੇ ਹੀ ਕੌਂਸਲਰਾਂ ਨੇ ਜਿਹੜੀ ਆਪਣੀ ਨਾਰਾਜ਼ਗੀ ਜ਼ਾਹਿਰ ਕੀਤੀ ਹੈ ਔਰ ਮੈਂ ਇਹ ਸਮਝਦਾ ਕਿ ਉਹ ਨਾਰਾਜ਼ਗੀ ਕਿਸੇ ਹੱਦ ਤੱਕ ਉਹਨਾਂ ਦੀ ਜਾਇਜ਼ ਹੈ।
ਪੱਚੀ ਪੱਚੀ ਲੱਖ ਰੁਪਏ ਦੇ ਐਸਟੀਮੇਟ ਪਾਸ ਕੀਤੇ ਸੀ, ਕਰੀਬ ਸਾਲ ਹੋ ਗਿਆ, ਜਿਨ੍ਹਾਂ ਦੇ ਟੈਂਡਰ ਅਜੇ ਤੱਕ ਨਹੀਂ ਲਗਾਏ ਗਏ। ਕਈ ਕੰਮ ਅਜੇ ਨੇ ਜਿਨ੍ਹਾਂ ਦੇ ਟੈਂਡਰ ਲੱਗ ਚੁੱਕੇ ਨੇ, ਵਰਕ ਆਰਡਰ ਨਹੀਂ ਦਿੱਤੇ ਜਾ ਰਹੇ। ਕਈ ਕੰਮ ਇਹਦੇ ਨੇ ਜਿਨ੍ਹਾਂ ਦੇ ਟੈਂਡਰ ਲਗਾਏ ਨਹੀਂ ਜਾ ਰਹੇ, ਕਿਸੇ ਦੇ ਵਰਕ ਆਰਡਰ ਨਹੀਂ ਦਿੱਤੇ ਜਾ ਰਹੇ। ਇਸ ਤਰ੍ਹਾਂ ਦੇ ਨਾਲ ਸ਼ਹਿਰ ਦੀ ਜਿਹੜਾ ਡਿਵੈਲਪਮੈਂਟ ਰੁਕੀ ਹੋਈ ਹੈ। ਹਰ ਮਿਊਨਿਸਪਲ ਕੌਂਸਲਰ ਆਪਣੇ ਆਪਣੇ ਵਾਰਡ ਦੇ ਵਿੱਚ ਵਿਕਾਸ ਦੇ ਕੰਮਾਂ ਨੂੰ ਲੈ ਕੇ ਜਨਤਾ ਦੇ ਪ੍ਰਤੀ ਜਵਾਬਦੇਹ ਹੈ। ਅਸੀਂ ਅੱਜ ਸਾਰਿਆਂ ਨੇ ਈਓ ਸਾਹਿਬ ਨਾਲ, ਏਐਮਈ ਸਾਹਿਬ ਨਾਲ ਬੜੀ ਖੁੱਲੀ ਵਿਚਾਰ ਵਟਾਂਦਰਾ ਕੀਤੀ ਹੈ ਕਿ ਸਾਨੂੰ ਦੱਸਿਆ ਜਾਵੇ ਇਹ ਕੰਮ ਕਿਉਂ ਨਹੀਂ ਹੋ ਰਹੇ, ਜੇ ਰੋਕੇ ਜਾ ਰਹੇ ਨੇ ਤਾਂ ਕਿਹਦੇ ਕਹਿਣ ਤੇ ਰੋਕੇ ਜਾ ਰਹੇ ਨੇ। ਜੇ ਅਸੀਂ ਗੱਲ ਕਰੀਏ ਕਸ਼ਯਪ ਸਮਾਜ ਦੀ ਧਰਮਸ਼ਾਲਾ, ਉਹਦਾ ਟੈਂਡਰ ਲੱਗ ਗਿਆ, ਵਰਕ ਆਰਡਰ ਨਹੀਂ ਦਿੱਤਾ ਜਾ ਰਿਹਾ। ਰਾਮਦੇਵ ਮੰਦਿਰ ਵਾਰਡ ਨੰਬਰ ਸੋਲਾਂ ਦੇ ਵਿੱਚ ਹੈ, ਉਹਦਾ ਟੈਂਡਰ ਲੱਗ ਗਿਆ, ਵਰਕ ਆਰਡਰ ਨਹੀਂ ਦਿੱਤਾ ਜਾ ਰਿਹਾ। ਗਾਂਧੀ ਸ਼ਾਸਤਰੀ ਚੌਕ ਤੋਂ ਆਰਿਆ ਸਮਾਜ ਮੰਦਿਰ ਨੂੰ ਜਾਈਏ ਤੇ ਜੇ ਥੋੜੀ ਜਿਹੀ ਬਰਸਾਤ ਵੀ ਹੋ ਜਾਵੇ ਤਾਂ ਉੱਥੇ ਬੁਰੀ ਹਾਲਤ ਹੋ ਜਾਂਦੀ, ਤਿੰਨ ਤਿੰਨ ਦਿਨ, ਚਾਰ ਚਾਰ ਦਿਨ ਲੰਘਿਆ ਨਹੀਂ ਜਾਂਦਾ। ਉਹਦਾ ਵੀਹ ਲੱਖ ਰੁਪਏ ਦਾ ਐਸਟੀਮੇਟ ਪਾਸ ਕੀਤਾ, ਉਹਦਾ ਟੈਂਡਰ ਕਿਉਂ ਨਹੀਂ ਲਗਾਇਆ ਜਾ ਰਿਹਾ? ਹਨੂਮਾਨ ਮੰਦਿਰ ਦੇ ਛੋਟੇ ਗੇਟ ਵਾਲੀ ਰੋਡ ਜਿਹੜੀ ਹੈ ਅਨੰਦਪੁਰ ਮੁਹੱਲੇ ਜਾਂਦੀ ਹੈ, ਉੱਥੇ ਵੀ ਸੇਮ ਹੈ, ਪਾਣੀ ਦੀ ਨਿਕਾਸੀ ਦਾ ਵੀਹ ਲੱਖ ਰੁਪਏ ਦਾ ਅਸੀਂ ਐਸਟੀਮੇਟ ਪਾਸ ਕੀਤਾ, ਉਹਦਾ ਟੈਂਡਰ ਨਹੀਂ ਲਗਾਇਆ ਜਾ ਰਿਹਾ। ਪੀਸੀ ਦੇ ਕੰਮ day by day day by day late ਹੋ ਰਹੇ ਨੇ, ਜਿਸ ਦੇ ਕਾਰਨ ਮੈਂ ਦੋ ਦਿਨ ਪਹਿਲਾਂ ਈਓ ਸਾਹਿਬ ਨੂੰ ਇੱਕ ਬੜੀ ਮੈਂ ਲੈਟਰ ਲਿਖੀ ਸੀ ਤੇ ਉਸ ਦੇ ਜਵਾਬ ਦੇ ਵਿੱਚ ਅੱਜ ਉਹਨਾਂ ਨੇ ਗੱਲ ਕਹੀ ਕਿ ਅਸੀਂ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਜਿਹੜਾ ਪੀਸੀ ਦੇ ਕੰਮ ਸ਼ਹਿਰ ਦੇ ਵਿੱਚ ਸ਼ੁਰੂ ਕਰ ਦਿਆਂਗੇ। ਸੋ ਇਹ ਇਸ ਤਰ੍ਹਾਂ ਦੇ ਮਸਲੇ ਸੀ, ਕੌਂਸਲਰਾਂ ਦੀਆਂ ਨਾਰਾਜ਼ਗੀਆਂ ਸੀ। ਹੁਣ ਇਹ ਡਿਸਾਈਡ ਕੀਤਾ ਕਿ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਵਿੱਚ ਜਿਹੜੇ ਅਸੀਂ ਐਸਟੀਮੇਟ ਪਹਿਲਾਂ ਪੱਚੀ ਪੱਚੀ ਲੱਖ ਰੁਪਏ ਦੇ ਹਰ ਵਾਰਡ ਦੇ ਪਾਸ ਕੀਤੇ ਹੈ, ਉਹਨਾਂ ਦੇ ਵੀਹ ਦਿਨਾਂ ਦੇ ਅੰਦਰ ਅੰਦਰ ਜਿਹੜੀ ਟੈਂਡਰ ਪ੍ਰਕਿਰਿਆ ਸੀ ਪੂਰੀ ਕਰਕੇ ਟੈਂਡਰ ਲਗਾ ਦਿਆਂਗੇ ਔਰ ਉਸ ਤੋਂ ਬਾਅਦ ਅਸੀਂ ਫੌਰੀ ਤੌਰ ਤੇ ਜਿਹੜੀ ਅੱਜ ਦੀ ਮੀਟਿੰਗ ਦੁਬਾਰਾ ਕਾਲ ਕਰਾਂਗੇ। ਜੇ ਅੱਜ ਦੇ ਪਾਸ ਕੀਤੇ ਹੋਏ ਹੁਕਮ ਦੇ ਉੱਪਰ, ਅੱਜ ਦੇ ਪਾਸ ਕੀਤੇ ਏਜੰਡੇ ਦੇ ਉੱਪਰ ਸਾਡੇ ਸਟਾਫ ਵੱਲੋਂ ਕੋਈ ਕਮੀ ਨਜ਼ਰ ਆਈ ਤਾਂ ਅਸੀਂ ਜਿਹੜਾ ਸਖਤ ਐਕਸ਼ਨ ਲਵਾਂਗੇ।
ਕਿਸ ਤਰ੍ਹਾਂ ਦਾ ਐਕਸ਼ਨ ਹੋਏਗਾ?
ਐਕਸ਼ਨ ਤਾਂ ਫਿਰ ਜੋ ਹਾਊਸ ਡਿਸਾਈਡ ਕਰੇਗਾ, ਅਸੀਂ ਉਹ ਐਕਸ਼ਨ ਲਵਾਂਗੇ।
ਇਹ ਕਿਹਾ ਜਾ ਸਕਦਾ ਵੀ ਅਫਸਰਸ਼ਾਹੀ ਭਾਰੀ ਹੈ ਨਗਰ ਕੌਂਸਲ ਕੌਂਸਲਰਾਂ ਤੇ?
ਦੇਖੋ, ਅਫਸਰਸ਼ਾਹੀ ਭਾਰੀ ਨਹੀਂ ਹੈਗੀ, ਅਫਸਰਸ਼ਾਹੀ ਦੀਆਂ ਵੀ ਕਈ ਵਾਰੀ ਕੋਈ ਮਜਬੂਰੀਆਂ ਹੁੰਦੀਆਂ। ਇੱਕ ਗੱਲ ਮੈਂ ਬੜੇ ਖੁੱਲੇ ਮਨ ਦੇ ਨਾਲ ਤੁਹਾਨੂੰ ਇਹ ਕਹਿ ਕਹਿ ਸਕਦਾ ਕਿ ਨਗਰ ਕੌਂਸਲ ਆਪਣੇ ਆਪ ਦੇ ਵਿੱਚ ਇੱਕ ਕੰਪਲੀਟ ਸੰਸਥਾ ਜਿਹਨੂੰ ਕਹਿ ਸਕਦੇ ਨਹੀਂ ਹੈ। ਸਾਡਾ ਪਾਸ ਕੀਤਾ ਮਤਾ ਸਰਕਾਰ ਤੋਂ ਪ੍ਰਵਾਨਗੀ ਤੋਂ ਬਿਨਾਂ ਅਸੀਂ ਉਹਦੇ ਤੇ ਕੁਝ ਨਹੀਂ ਕਰ ਸਕਦੇ। ਕਈ ਵਾਰ ਹਾਲਾਂਕਿ ਮੈਡਮ ਏਡੀਸੀ ਜਿਹੜੇ ਸਾਡੇ ਇੰਚਾਰਜ ਨੇ, ਬੜਾ ਜਲਦੀ ਸਾਡਾ ਜਿਹੜਾ ਕੰਮ ਕਰਦੇ ਆ, ਪਰ ਜਿਹੜੇ ਮਤੇ ਡਾਇਰੈਕਟਰ ਆਫਿਸ ਜਾਣੇ ਹੁੰਦੇ ਨੇ, ਉੱਥੇ ਕਈ ਵਾਰ ਟਾਈਮ ਲੱਗ ਜਾਂਦਾ ਹੈ। ਇਸ ਕਰਕੇ ਸਾਨੂੰ ਸਰਕਾਰ ਦੇ ਨਾਲ ਵੀ ਜਿਹੜਾ ਤਾਲਮੇਲ ਬਣਾ ਕੇ ਚੱਲਣਾ ਪੈਂਦਾ ਹੈ। ਲੇਕਿਨ ਜਿਹੜੇ ਕੰਮਾਂ ਦਾ ਪ੍ਰੋਸੈਸ ਪੂਰਾ ਹੋ ਚੁੱਕਿਆ ਹੈ, ਅਗਰ ਉਹ ਕੰਮ ਵੀ ਨਹੀਂ ਹੁੰਦੇ ਤਾਂ ਫਿਰ ਮੈਂ ਸਮਝਦਾ ਕੌਂਸਲਰਾਂ ਦੀ ਨਾਰਾਜ਼ਗੀ ਜਿਹੜੀ ਬਿਲਕੁਲ ਜਾਇਜ਼ ਹੈ ਔਰ ਮੈਂ ਉਹਨਾਂ ਦੇ ਨਾਲ ਖੜਾ। ਅਗਰ ਸ਼ਹਿਰ ਦੀ ਡਿਵੈਲਪਮੈਂਟ ਦੇ ਕੰਮਾਂ ਦੇ ਵਿੱਚ ਅਫਸਰਸ਼ਾਹੀ ਕੋਈ ਰੁਕਾਵਟ ਪੈਦਾ ਕਰੇਗੀ ਤਾਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਜਿਹੜਾ ਤੁਸੀਂ ਪੱਚੀ ਲੱਖ ਵਾਲਾ ਕਿਹਾ ਕਿ ਪੱਚੀ ਪੱਚੀ ਲੱਖ ਰੁਪਏ ਵਿਕਾਸ ਹੋਣਾ ਸੀ, ਇਹ ਕਦੋਂ ਤੋਂ ਹੋਇਆ ਹੋਇਆ?
ਇਹ ਲਗਭਗ ਛੇ ਮਹੀਨੇ ਤੋਂ ਉੱਪਰ ਟਾਈਮ ਹੋ ਗਿਆ ਜੀ ਪਾਸ ਕੀਤਿਆਂ ਨੂੰ, ਇੱਕ ਸਾਲ ਤੋਂ ਘੱਟ ਦਾ ਟਾਈਮ ਹੋਇਆ। ਮੈਨੂੰ ਮੈਨੂੰ ਐਗਜ਼ੈਕਟ ਨਹੀਂ ਮੈਨੂੰ ਪਤਾ। ਤੁਸੀਂ ਦੇਖੋ, ਅਹ ਮੇਰੇ ਕੋਲ ਰਿਕਾਰਡ ਪਿਆ ਹੈ, ਜਗਦੀਪ ਗੋਲਡੀ ਜੀ ਜਲਾਲਾਬਾਦ ਦੇ ਵਿਧਾਇਕ ਤਿੰਨ ਦਿਨਾਂ ਦੇ ਵਿੱਚ ਜੈਂਟਿੰਗ ਮਸ਼ੀਨ ਲੈ ਕੇ ਆ ਗਏ ਔਰ ਸਾਨੂੰ ਅੱਜ ਐਸਟੀਮੇਟ ਪਾਸ ਕੀਤਾ ਨੌਂ ਹਜ਼ਾਰ ਲੀਟਰ ਦੀ ਐਸਟੀਮੇਟ, ਜੈਂਟਿੰਗ ਮਸ਼ੀਨ ਦਾ ਐਸਟੀਮੇਟ ਪਾਸ ਕੀਤਾ ਇੱਕ ਸਾਲ ਤੋਂ ਉੱਪਰ ਹੋ ਗਿਆ। ਸਾਡੀ ਤਿੰਨ ਦਿਨਾਂ ਵਿੱਚ ਜੈਂਟਿੰਗ ਮਸ਼ੀਨ ਫਾਜ਼ਿਲਕਾ ਵਾਸਤੇ ਕਿਉਂ ਨਹੀਂ ਆ ਸਕਦੀ?
ਫਿਰ ਕਿੱਥੇ ਕਿੱਥੇ ਕਮੀ ਹੈ?
ਦੇਖੋ, ਹਾਊਸ ਦਾ ਕੰਮ ਹੈ ਐਸਟੀਮੇਟ ਪਾਸ ਕਰਨਾ ਔਰ ਸਾਰਾ ਹਾਊਸ ਕਦੇ ਵੀ ਸਾਡਾ ਇੱਕ ਮੈਂਬਰ ਵੀ ਡਿਵੈਲਪਮੈਂਟ ਦੇ ਕੰਮਾਂ ਦੇ ਵਿੱਚ ਕਦੇ ਨਕਾਰਾਤਮਕ ਸੋਚ ਨਹੀਂ ਰੱਖਦਾ। ਉਹ ਚਾਹੁੰਦੇ ਸ਼ਹਿਰ ਦੇ ਕੰਮ ਹੋਣ, ਪਰ ਮੈਂ ਤੁਹਾਨੂੰ ਬੇਨਤੀ ਕੀਤੀ ਕਿ ਮਿਊਨਿਸਪਲ ਕੌਂਸਲ ਆਪਣੇ ਆਪ ਦੇ ਵਿੱਚ ਪੂਰੀ ਸੰਸਥਾ ਨਹੀਂ ਹੈ।
ਐਮਐਲਏ ਸਾਹਿਬ ਦੀ ਲੋੜ ਹੈ?
ਨਹੀਂ, ਐਮਐਲਏ ਸਾਹਿਬ ਵੀ ਸਾਡੇ ਮੈਂਬਰ ਨੇ, ਐਮਐਮ ਐਮਐਲਏ ਸਾਹਿਬ ਵੀ ਸਾਡੇ ਹਾਊਸ ਦੇ ਮੈਂਬਰ ਨੇ।
ਜਿਸ ਤਰ੍ਹਾਂ ਨਾਲ ਤੁਸੀਂ ਕਹਿ ਰਹੇ ਹੋ ਕਿ ਉਹ ਜਿਹੜਾ ਜਲਾਲਾਬਾਦ ਨਗਰ ਕੌਂਸਲ ਦੇ ਵਿੱਚ ਵਿਧਾਇਕ ਹੀ ਲੈ ਕੇ ਆਏ ਨੇ ਨਾ?
ਵਿਧਾਇਕ ਲੈ ਕੇ ਆਏ ਨੇ। ਹੁਣ ਉਹ ਇਹ ਤਾਂ ਮੈਨੂੰ ਨਹੀਂ ਪਤਾ ਵੀ ਉਹ ਪੁਰਾਣਾ ਐਸਟੀਮੇਟ ਸੀ ਜਾਂ ਕਿਵੇਂ ਸੀ, ਲੇਕਿਨ ਜੋ ਮੀਡੀਆ ਵਿੱਚ ਵੇਖਿਆ ਵੀ ਤਿੰਨ ਦਿਨਾਂ ਦੇ ਵਿੱਚ ਜੈਂਟਿੰਗ ਮਸ਼ੀਨ ਆ ਗਈ। ਸਾਨੂੰ ਅੱਜ ਸਾਲ ਤੋਂ ਉੱਪਰ ਹੋ ਗਿਆ ਮਤਾ ਪਾਸ ਕੀਤੇ ਨੂੰ, ਸਾਡੀ ਨਹੀਂ ਆਈ।
ਇੱਥੇ ਕਿੰਨੀ ਲੋੜ ਹੈ?
ਇੱਥੇ ਅਸੀਂ ਨੌ ਅਸੀਂ ਸਾਡੇ ਕੋਲ ਸਿਰਫ ਇੱਕ ਟੈਂਕਰ ਹੈ, ਇੱਕ ਜੈਂਟਿੰਗ ਮਸ਼ੀਨ ਹੈ। ਜੇ ਡੇਰਾ ਸੱਚਾ ਸੌਦਾ ਵਿੱਚ ਟੈਂਕਰ ਲੱਗਿਆ ਹੋਵੇ ਤੇ ਚੱਕਰ ਵਾਲੇ ਝੁੱਗੇ ਜਾਣਾ ਹੋਵੇ ਤੇ ਮੇਰੇ ਖਿਆਲ ਦੋ ਘੰਟੇ ਰਸਤੇ 'ਚ ਖਰਾਬ ਹੋ ਜਾਂਦੇ ਨੇ। ਅਗਰ ਦੋ ਟੈਂਕਰ ਹੋਣ, ਦੋ ਜੈਂਟਿੰਗ ਮਸ਼ੀਨਾਂ ਹੋਣ, ਤੇ ਮੈਂ ਸਮਝਦਾ ਸੀਵਰ ਦੀ ਸਮੱਸਿਆ ਦਾ ਅਹ, ਹਮੇਸ਼ਾ ਵਾਸਤੇ ਸਮਾਧਾਨ ਹੋ ਸਕਦਾ ਹੈ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।